ਅੱਜ ਅਸੀਂ ਚੱਲੇ ਆ ਜੀ ਸਮਾਨ ਖਰੀਦਣ, ਜਿਹੜਾ ਵੀ ਸਮਾਨ ਲਿਆ।
ਹਥਿਆਰ ਹੱਥਾਂ 'ਚ ਹੁੰਦਾ ਕਿ ਟਰੰਕਾਂ 'ਚ ਹੁੰਦਾ?
<laughs>
ਹਥਿਆਰ।
ਇੱਥੇ ਉਹ ਨਹੀਂ ਹੋਣਾ, ਮੈਂ ਦੱਸਦਾ ਤੁਹਾਨੂੰ, ਏਦਾਂ ਨਹੀਂ ਹੋਣਾ ਇੱਥੇ। ਜਦੋਂ ਤੁਸੀਂ ਜ਼ੋਰ ਲਾਉਣਾ ਉਦੋਂ ਦੱਸੋ ਮੈਨੂੰ, ਫਿਰ ਮੇਰਾ ਜ਼ੋਰ ਲੱਗ ਜਾਂਦਾ।
ਚੱਲ ਚੱਲ ਚੱਲ।
ਲੱਕ ਨਾ ਤੜਾ ਲਿਓ।
ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਗੁੱਡ ਮਾਰਨਿੰਗ ਨਾਲ ਤੇ ਖਲਾਰੇ ਦੇ ਨਾਲ। ਆਪਾਂ ਕੰਮ ਸ਼ੁਰੂ ਕਰਤਾ ਹੈ ਸਵੇਰੇ ਹੀ। ਸਾਰੇ ਰਸੋਈ ਦੇ ਭਾਂਡੇ ਭੁੰਡੇ ਕੱਢ ਕੇ ਆਪਾਂ ਲੱਗੇ ਜੀ ਰਸੋਈ ਧੋਣ। ਰਸੋਈ ਧੋ ਧੂ ਕੇ ਫਿਰ ਆਪਾਂ ਕਰਨਾ ਰੰਗ, ਤੇ ਹੁਣ ਪ੍ਰੋਸੈਸ ਜਾਰੀ ਆ। ਫਟਾਫਟ ਅੱਜ ਕੰਮ ਨਿਬੇੜ ਦੇਣਾ ਅੱਧਾ ਸੱਦਾ, ਕਿਉਂਕਿ ਦੀਵਾਲੀ ਦੇ ਦਿਨ ਰਹਿ ਗਏ ਆ ਥੋੜੇ, ਇਸ ਕਰਕੇ ਜਲਦੀ ਜਲਦੀ ਕੰਮ ਨਿਬੇੜਿਓ। ਬਾਲਟੀ ਲੱਗਾ ਕੰਮ ਕਰਨ। ਹੁਣ ਆਹ ਰਸੋਈ ਸਾਰਾ ਹੀ ਰਸੋਈ ਧੋਣੀ ਆ, ਇਹ ਸਾਰੀ ਰਸੋਈ। ਇਹਦੇ ਉੱਪਰ ਤਰਪਾਲ ਦੇ ਦਿੱਤਾ ਆ। ਹੁਣ ਆਪਾਂ ਲੱਗੇ ਆ ਰਸੋਈ ਧੋਣ, ਤੇ ਰਸੋਈ ਉਹ ਬੰਦਾ ਧੋਊਗਾ। ਮੰਮੀ ਆ ਜਾਓ ਹੁਣ, ਕਰੀਏ ਫਿਰ ਆਪਾਂ ਅੰਦਰਲਾ, ਤੁਹਾਡੇ ਨਾਲ ਕਰਵਾ ਦਵਾਂ ਫਿਰ ਮੈਂ।
ਆ ਗਈ, ਆ ਗਈ। ਆ ਗਈ, ਦੋ ਆ ਭਾਂਡੇ।
ਫਿਰ ਜਾਣਾ ਵੀ ਆ, ਤੇ ਇਸ ਕਰਕੇ ਮੈਂ ਕਿਹਾ ਫਿਰ ਮੰਮੀ ਦੇ ਕਮਰੇ ਦਾ ਸੈਟਿੰਗ ਕਰਵਾ ਦੇਵਾਂ। ਸਾਡੇ ਕਮਰੇ ਦੀ ਤਾਂ ਹਲੇ ਫਿਲਹਾਲ ਪਤਾ ਨਹੀਂ ਕੁਛ ਕੀ ਹੋਣਾ ਆ। ਰੰਗ ਲੈ ਆਂਦਾ ਆ, ਪਤਾ ਨਹੀਂ ਕਦੋਂ ਹੋਣਾ। ਹੁਣ ਅਸੀਂ ਇੱਧਰਲੀ ਫਟਾਫਟ ਕਰਵਾ ਕੇ ਇੱਧਰ ਸਾਰੇ ਰੰਗ ਕਿਉਂਕਿ ਹੋ ਚੁੱਕਿਆ ਆ। ਆਹ ਦੇਖੋ,
ਆ ਘੋੜੀ ਤੇ ਕਰ ਲੈਂਦੇ ਨਾਲ ਜੀ।
ਘੋੜੀ ਨੂੰ ਫੋਲਡ ਕਰਕੇ ਨਾ ਇਹਨੂੰ ਬਾਹਰ ਰੱਖਣਾ ਬੰਦ ਕਰਕੇ।
ਕੀ ਹੋਇਆ?
ਸਾਰੀ ਨਹੀਂ ਹੋ ਗਈ ਹੈ।
ਚਲੋ ਮੈਂ ਜਾ, ਮੈਂ ਤਾਂ ਕੀ ਹੋਇਆ?
ਫੋਲਡ ਪਤਾ ਨੀ ਕਿੱਦਾਂ ਹੋਣੀ ਹੁਣ ਇਹ।
ਆ ਜਾ ਫਿਰ।
ਪਹਿਲਾਂ ਇਹਨੂੰ ਉੱਤੇ ਨੂੰ ਕਰੋ, ਫੇਰ ਹੋਣੀ ਆ।
ਹੱਥ ਦੇ ਕੇ ਹੱਥ ਨਾ ਹੋ ਜਾਵੇ।
ਨਹੀਂ, ਮੈਂ ਚੱਲ ਕਰਦੀ। ਉੱਤੇ ਲੱਗੇ ਬਾਲ ਵਿੱਚ ਆ, ਬਾਲ ਵੀ ਲੈਟ ਆਈ ਨਹੀਂ, ਦੀਵੇ ਵਾਂਗੂ ਬਾਲ।
ਦੀ
ਦੀਵੇ ਵਾਂਗੂ।
ਕਿੱਥੇ ਰੱਖੀ ਇਹ?
ਮੰਮਾ, ਦੀਵੇ ਲੈਣ ਵੀ ਜਾਣਾ ਅੱਜ।
ਇੱਥੇ ਰੱਖ ਦੋ, ਉਹ ਕੰਧ ਲਾ ਲੈਣੀ। ਆਹੋ, ਇੱਥੇ ਚਲੋ ਲਿਆ। ਚਲੋ ਹੁਣ ਕਮਰੇ ਦੇ ਹਨੇਰਾ ਪਿਆ ਤਾਂ ਰੰਗ ਉੱਤਰਦਾ ਨਾ।
ਤੁਹਾਡੇ ਕੱਪੜੇ ਕਿੱਦਾਂ ਗੰਦੇ ਆ ਪਿੱਛੋਂ ਦੀ।
ਫਿਰ ਹੁਣ ਰੰਗ ਦਾ ਕੰਮ ਮੈਂ ਕੰਦੇ ਹੀ ਪਾ ਲਏ, ਫਿਰ ਰੰਗ ਤੇ ਹੁਣ ਨਵੇਂ ਨਵੇਂ ਪਾਈ ਜਾਣੇ ਇੱਥੇ।
ਹਾਂ, ਕਰਦੇ।
ਲੋ ਜੀ, ਫੋਟੋ ਲਾ।
ਮੰਮੀ, ਕਿੰਨੀ ਸੋਹਣੀ ਲੱਗਦੀ ਆ ਨਾ ਫੋਟੋ ਲੱਗੀ।
ਹਾਏ, ਇਹਦੇ ਉੱਪਰ ਸਮਾਨ ਫੇਰ ਰੱਖ ਦਿੱਤਾ।
ਮੰਮਾ, ਉੱਥੇ ਸਟੱਡੀ ਟੇਬਲ ਹੀ ਸਹੀ ਲੱਗਦਾ।
ਇਹਨੂੰ ਘੜੀਸ ਹੁੰਦਾ, ਇਹ ਤਾਂ ਅੱਗੇ ਹੀ ਘੜੀਸ ਹੁੰਦਾ।
ਹੈਂ, ਉਹ ਸਟੱਡੀ ਟੇਬਲ ਹੀ ਉੱਥੇ ਸਹੀ ਲੱਗਦਾ।
ਇਹ ਤੇ ਫੇਰ ਸਮਾਨ ਆ, ਘੜੀਸਣਾ ਕਿੱਦਾਂ ਹੁਣ ਇਹ?
ਨਹੀਂ ਆ ਸਮਾਨ।
ਆ ਚੱਕਿਆ ਮੜ ਜਾ, ਉਹਨਾਂ ਦੇ ਬੈੱਡ ਤੇ ਰੱਖ ਕੇ ਆਈਏ।
ਸਮਾਨ ਲਾਉਣਾ ਪੈਣਾ।
ਉਹਨਾਂ ਦੇ ਬੈੱਡ ਤੇ ਰੱਖ ਕੇ ਆਈਏ ਥੋੜਾ ਟਾਈਮ।
ਇਹ ਤਾਂ ਇਹ ਹਿੱਲਣਾ ਨਹੀਂ ਹੈ ਤੇ ਉਹ ਤਾਂ ਉੱਤੇ ਬਹੁਤ ਭਾਰਾ ਆ।
ਬਹੁਤ ਭਾਰਾ ਇਹ। ਤਾਂ ਹੀ ਕਹਿੰਦੇ ਉੱਥੇ ਰੱਖ, ਉੱਥੇ ਰੱਖੀ ਉਹਦੇ ਬੈੱਡ ਤੇ ਹੀ।
ਆ ਚੱਲ ਫਿਰ ਉਹਦੇ ਰੱਖਣਾ।
ਇੱਧਰ ਪਾਪਾ
ਇਹਨੂੰ ਧੋ ਕੇ ਰੱਖ ਲਓ ਕਿਤੇ ਨਹੀਂ ਸਾਫ਼ ਕਰਨਾ।
ਤੇ ਆਹ, ਧੁੱਪ ਧੁੱਪ ਲਗਾਉਣ ਨੂੰ ਇੱਥੇ ਤੇ ਸਾਰੇ ਭਾਂਡੇ ਭੁੰਡੇ ਰੱਖੇ ਆ। ਪਾਪਾ ਰਸੋਈ ਧੋਣ ਲੱਗੇ ਆ।
ਇਹ ਤੇ
ਟੱਬ ਦਾ ਨੀ ਕਿੱਥੇ ਰੱਖਿਆ ਉਹ? ਨੀਲਾ ਜਿਹਾ।
ਪਾਪਾ ਉਧਰ ਹੋਣਾ ਅੰਦਰ,
ਅੰਦਰ ਆ।
ਉਹ ਦੂਜੇ ਅੰਦਰ।
ਉਹਦੇ ਕਿਤਾਬਾਂ ਆਪਣੇ ਝੋਲੇ 'ਚ ਪਾ ਦਾ।
ਮੰਮੀ, ਜਿਹੜੀ ਚੀਜ਼ ਨਹੀਂ ਚਾਹੀਦੀ ਚੱਕ ਕੇ ਮਾਰੋ ਬਾਹਰ।
ਦਾਦੀ, ਇਹ ਕਿਤਾਬਾਂ ਸੰਭਾਲ ਕੇ ਰੱਖ ਲਓ, ਇਹਦੇ ਵਿੱਚ ਨਾ ਮੈਂ ਆਪਣਾ ਹੋਲੀ ਦਾ ਕੰਮ ਕਰਨਾ ਕਰਨਾ।
ਆਹ ਚਾਹੀਦਾ ਕੀ ਕਰਨਾ
ਇੱਥੇ ਮਾਰੋ ਬਾਹਰ, ਬਾਹਰ ਸੁੱਟੋ ਇਹਨੂੰ।
ਉਹ ਕੀ ਕਰਨਾ ਇਹ? ਇੱਕ ਆਹ ਪੰਛੀ ਆ, ਇਹ ਵੀ ਮੇਰੇ ਹੈ ਨੀ।
ਆਹ ਵੀ ਬਾਹਰ ਮਾਰੋ।
ਹਾਂ, ਦੋ ਡੱਬੇ ਡੁੱਬੇ ਆਹ ਤੇ ਲੈ ਲੈਂਦੇ।
ਆਹ ਸੁੱਟਣੇ ਆ। ਹੁਣ ਤੁਸੀਂ ਧੋ ਲਓ ਤਾਂ ਆਪੇ ਹੀ।
ਯਾ, ਫੜਿਓ ਫੜਿਓ, ਮੈਂ ਮੈਂ ਲੈ ਕੇ ਆਈ।
ਅੰਦਰ ਆ ਪਿਆ ਟੱਬ। ਚੱਲ ਮੈਂ ਲਿਫਾਫਾ ਲੈ ਕੇ ਉਹ ਪਾਉਣੀ। ਇਹ ਤਾਂ ਵੇਖਣਾ ਹੈ।
ਆਹ ਹੈ ਨਹੀਂ ਤੁਹਾਡਾ ਸੈੱਟ ਹੋਣ ਦੇ ਮਹੀਨਾ ਹੋ ਗਿਆ।
ਲੈ ਲੈ,
ਕਿਆ ਰੱਖੀ ਆ?
ਇਹਦਾ ਮਹੀਨਾ ਹੋ ਗਿਆ ਆਹੀ ਸੈੱਟ ਹੋਣ ਦਿਆ। ਇਹਦਾ ਰੰਗ ਰਾਤੀ ਹੋ ਗਿਆ, ਸੈੱਟ ਹੋ ਜਾਣਾ ਅੱਜ, ਨਹੀਂ ਤਾਂ ਕਿੱਥੋਂ ਹੋਣਾ ਇਹ।
ਲਓ ਪਾਪਾ, ਮੈਨੂੰ ਤਾਂ
ਮਹੀਨਾ ਕੱਲ ਰੰਗ ਕੀਤਾ ਹਲੇ ਤੇ ਮਹੀਨਾ ਕਿੱਥੋਂ ਹੋ ਗਿਆ? ਮੈਂ ਕਿਹਾ ਅੱਜ ਕਰਾ ਦਵਾਂ ਸੈੱਟ ਹੀ ਹੋਇਆ ਮੈਂ।
ਆਹ ਚੁੰਡੀ ਵਿੱਚ ਪਾਈ ਲਿਫਾਫੇ 'ਚ।
ਕਿੱਚ ਪਾਈ ਚੁੰਡੀ ਚੁੰਡੀ।
ਇਹ ਤਾਂ ਵਿੱਚ ਹਾਂ ਨਿੱਕਾ ਮੁੱਕਾ ਸਮਾਨ ਲਿਆ।
ਝਾੜੂ ਕਿੱਥੇ ਆ?
ਦਾਦੀ, ਉਹ ਲਿਫਾਫੇ ਚ ਪਾ ਦੋ ਜੇ,
ਆਹ ਚਾਹੀਦੀਆਂ ਗੋਲੀਆਂ ਆਹ। ਆਹ ਤਾਂ ਮੇਰੀ ਸੀ ਦਵਾਈ ਜਿਹੜੀ ਇਹ ਵੀ ਚੱਕ ਸੁੱਟੋ ਬਾਹਰ।
ਆਹ ਲਿਫਾਫੇ ਚ ਪਾ ਦੋ, ਜਿਹੜਾ ਸਵਾਦ ਨਹੀਂ ਚਾਹੀਦਾ।
ਕੀ ਕਰਨੀ ਹੈ? ਆਹ ਪਾ ਤੇ ਆਹ ਕੀ ਹੋਇਆ?
ਬਹੁਤ
ਇਹ ਵੀ ਕਮੀਆਂ ਨਹੀਂ ਆ। ਨਹੀਂ, ਕੀ ਹੋਇਆ? ਬਾਹਰ ਜਾ ਕੇ ਬਾਹਰ ਹਟ।
ਕਮਰੇ ਲੁੱਕ ਕਿੱਦਾਂ ਹੀ ਲੱਗ ਰਹੀ ਹੈ। ਹਲੇ ਤਾਂ ਸਾਰੀ ਤਿਆਰੀਆਂ ਹੋ ਰਹੀ ਹੋ।
ਉੱਥੇ ਜਾ ਕੇ ਯਾਰ।
ਚੱਲ ਮੰਮੀ, ਕਰੋ ਇਹਨੂੰ।
ਪਤਾ ਨਹੀਂ।
ਉਹ ਤੇ ਲਾ ਲਓ ਇਹਨੂੰ। ਇੱਧਰ ਬੈਠ ਲਾ ਰਹੀ ਹਾਂ।
ਹਾਂ, ਚੱਕ ਲੈਣੀ ਮਗਰੋਂ।
ਨਹੀਂ, ਇੱਥੇ ਲਾਉਣਾ ਇਹ, ਇੱਦਾਂ ਲਾ ਲੈਣਾ ਇੱਦਾਂ।
ਕਿੱਦਾਂ ਲੈਣਾ ਇਹ?
ਥੱਲੇ ਕਰੋ, ਥੱਲੇ ਥੱਲੇ ਘੜੀ ਥੱਲੇ ਪਊਗਾ।
ਆਹ ਥੱਲੇ ਹੋਣਾ ਇਹ ਕਰ।
ਲੈਟ ਹੈਗੀ ਆ?
ਬਾਰੀ ਬਸ ਹਾਂ ਹੈ
ਹੈਗੀ ਆ ਇਹ।
ਹੁਣ ਟੱਕਾ ਮਾਰੋ ਮੇਰੇ ਵੱਲ ਨੂੰ, ਮੇਰੇ ਵੱਲ ਨੂੰ।
ਨਹੀਂ।
ਹੈਗੀ।
ਹੈ ਨਹੀਂ।
ਹਾਂ।
ਚਲੋ,
ਇੱਧਰ ਨੂੰ ਕਰ ਦੋ, ਸਹੀ ਹੈ।
ਲੈਟ ਹੀ ਹੈ ਨਹੀਂ ਤਾਂ।
ਹੋਰ ਇਹ
ਹੋਰ ਕਰੋ। ਕਰੋ।
ਚੱਲ ਚੱਲ ਚੱਲ
ਚਲੋ ਚਲੋ, ਤੁਸੀਂ ਜ਼ੋਰ ਲਾਉਣਾ, ਦੱਸੋ ਮੈਨੂੰ, ਫਿਰ ਮੇਰਾ ਜ਼ੋਰ ਲੱਗ ਜਾਂਦਾ
ਚੱਲ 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 ਚੱਲ।
ਲੱਕ ਨਾ ਤੜਾ ਲਿਓ।
ਰੁਕ ਜਾਓ।
ਮੰਮੀ, ਤੁਸੀਂ ਨਾ ਵਿੱਚ ਆ ਜਾਓ।
ਬਸ।
ਹੈਂ?
ਹੁਣ ਉਧਰ ਨੂੰ ਕਰਨਾ ਆਪਾਂ। ਇੱਕ ਤੂੰ ਵੀ ਫੜ ਲੈ, ਇੱਕ ਮੈਂ ਫੜ।
ਪਹਿਲਾਂ ਪਾਇਆ ਹੀ ਬਹੁਤ ਉਹਦਾ
ਆਹੋ, ਕੱਪੜੇ ਹੀ ਬਹੁਤ ਆ।
ਪਤਾ ਨਹੀਂ ਕੀ ਇਹ ਚ ਦਾਜ ਰੱਖਿਆ ਆ।
ਇੱਥੋਂ ਫੜੋ ਮੰਮੀ, ਇੱਥੋਂ ਫੜੋ, ਇੱਥੋਂ ਫੜੋ ਪਊਗਾ।
ਹੈਂ?
ਕੱਪੜੇ ਕਾਹਣਾ ਨਹੀਂ ਪਹਿਲਾਂ।
ਕੱਪੜਾ ਹੀ ਬਹੁਤ ਆ ਦੇਖੋ।
ਸੈੱਟ ਬਣਾ ਲੈਣਾ ਬਾਹਰ।
ਜਿੱਥੇ ਦੇਖ ਲਓ ਕੱਪੜੇ ਦੀਦੇ ਆ। ਕੱਲ ਖੰਡ ਪਾਉਣ ਗਾ, ਉਹ ਚ ਵੀ ਇੱਕ ਕੱਪੜੇ ਦਾ ਜੋੜਾ ਆ ਗਿਆ।
ਹੁਣ ਉੱਧਰ ਤੱਕੀਏ।
ਆਟੇ 'ਚ ਵੀ ਕੱਪੜੇ ਰੱਖੇ ਆ।
ਹਾਏ, ਆਟੇ ਦੀ ਸੂਟ ਰੱਖੇ ਹੋਏ।
ਜਿੱਥੇ ਦੇਖ ਲਓ ਉੱਥੇ ਸੂਟ ਪਏ ਆ।
ਰੋਜ਼ ਹੁਣ ਨਾਲ ਲਾਉਣਾ ਆਪਾਂ ਕੰਧ ਦੇ। ਇੱਧਰੋਂ ਆਓ, ਮੇਰੇ ਵੱਲੋਂ ਆਓ, ਮੇਰੇ ਵੱਲੋਂ।
ਮੇਰੇ ਬੈਗ ਵਿੱਚ ਵੀ ਕੱਪੜੇ ਪਏ ਰਹਿੰਦੇ ਆ।
ਆਪਾਂ ਇੱਧਰ ਨੂੰ ਲਾਉਣਾ।
ਲੈ।
ਆ ਇੱਥੇ ਮੋਹਰੇ ਸਾਰਾ ਕੁਝ ਰੱਖ ਛੱਡਣਾ ਕਰਨਾ ਹੈ ਨਹੀਂ।
ਲੈ ਪਾ।
ਐ ਵੀ ਹੁਣ ਨਾ ਰੱਖਿਓ ਉੱਪਰ, ਕੋਈ ਚੰਗਾ ਹੀ ਲੱਗਣਾ।
ਨਹੀਂ, ਇੱਥੇ ਮਾੜੇ ਜਿਹੇ ਫੁੱਲ ਜੇ ਰੱਖ ਲਿਆ
ਚੱਲ।
ਹੁਣ ਇਹਨੂੰ ਚੋਲੋ ਮਾਰ।
ਕਰੋ। ਕੀ ਕਰਨਾ?
ਚੱਲ
ਉਧਰੋਂ ਨੂੰ ਕਰੋ।
ਚੱਲ, ਬਸ ਏਦਾਂ ਹੀ ਹੋਣਾ ਹੈ, ਮਗਰ ਡਿੱਗਣਾ ਹੀ ਆ ਸਮਾਨ।
ਐਵੇਂ ਏਦਾਂ ਹੀ ਹੋਣਾ।
ਵਾਹਿਗੁਰੂ।
ਚੱਲ
ਮੰਮਾ, ਇੱਥੇ ਸੋਹਣਾ ਲੱਗਦਾ, ਉੱਤੇ ਸਟੱਡੀ ਟੇਬਲ ਸੋਹਣਾ
ਹੁਣ
ਆਹ ਕੀ ਆ?
ਲੱਗਦਾ।
ਇਹਦੇ ਵਿੱਚੋਂ ਵੀ ਕੱਢ ਦੋ ਆਹ ਸਮਾਨ ਸਾਰਾ
ਆਹ ਸੁਣ ਲਿਆ ਕੀ ਆ?
ਆਹ
ਸੁੰਡ ਨਹੀਂ ਹੈਗੀ ਇਹ, ਫੇਰ ਮੂੰਹ ਤੇ ਲਾਉਣ ਵਾਲੀ ਮਿੱਟੀ ਆ।
ਅੱਛਾ, ਮਿੱਟੀ।
ਕਦੇ ਦਾਲ 'ਚ ਨਾ ਪਾ ਕੇ ਦੇ ਦੇਈਂ।
ਡੈਡੀ ਨੂੰ।
ਮਸਤਾਨੀ ਮਿੱਟੀ।
ਹੁਣ ਉਹ ਵਿੱਚੋਂ ਵੀ ਇਹਦੇ ਸਮਾਨ ਕੱਢ ਦੋ, ਉਹ ਵੀ ਨਾ ਰੱਖਿਓ ਵਿੱਚ
ਆ
ਸੁੰਡ ਸਮਝ ਗਏ
ਇਹਦੇ।
ਆ ਚੱਕਾ ਚੱਕ ਬਾਹਰ।
ਆਹ ਵਾਲਾ ਸਮਾਨ ਕੱਢ ਦੋ, ਆਹ ਵਾਲਾ ਆਹ ਰਹਿਣ ਦੋ ਹਲੇ।
ਆ ਉਹਨਾਂ ਦੇ ਤੋਤੇ ਕਾ ਉਹਨਾਂ ਨੂੰ ਦੇਣਾ ਹੈਗਾ ਇਹ।
ਫਿਰ ਦੇ ਆ ਵੀ ਉਧਰ ਤੇ ਹੁੰਦਾ। ਮੈਂ ਲੱਗੀ
ਕੀ
ਆ ਡੱਬੀ ਫੋਨ ਦਵਾ ਇੱਥੇ ਰਹਿਣੇ ਵੀ ਮਸ਼ੀਨ ਦਾ ਸਾਰਾ ਭੱਠਾ ਬਿਠਾਤਾ।
ਮਸ਼ੀਨ ਦਾ ਆਹ ਇਹ ਇੱਥੇ ਮੰਮੀ ਨੇ ਉਹ ਸਮਾਨ ਫੇਰ ਉੱਥੇ ਰੱਖਤਾ, ਫੇਰ ਕੂੜਾ ਚਲ ਗਿਆ ਉੱਥੇ ਝਾੜੇ ਉੱਥੋਂ।
ਆ
ਹਾਂ ਦੇ ਕੂੜਾ ਸੁੱਟਤਾ ਫੇਰ।
ਓਏ ਨਾ ਲਾ ਲਾ ਇਹ ਤੁਹਾਡੇ ਕਮਰੇ।
ਹਾਂ ਦੇ ਕੂੜਾ ਜਿਹਾ ਜਾਲੀ ਜੀ। ਹਾਂ ਦੇ ਆ ਫੇਰ ਮੰਮੀ ਕੂੜਾ ਉੱਥੇ ਇਕੱਠਾ ਕਰੀ ਜਾਂਦੇ।
ਉਹ ਝਾੜੂ ਤੋਂ ਮਾਰਨਾ ਵਿੱਚ।
ਬਾਹਰੋਂ ਮੇਖਾਂ ਚੁਗ ਲਿਓ ਬਾਹਰੋਂ।
ਮਾਰਿਆ ਸਾਰਾ ਇੱਥੇ ਰੰਗ ਕੀਤਾ ਈ।
ਇਹ ਤੇ ਮਾਰਿਆ ਵਾ, ਇਹ ਕੱਪੜਾ ਫੇਰਨਾ ਪੈਣਾ।
ਗਿੱਲਾ ਬਣਾਇਓ, ਮੈਂ ਫੇਰ
ਜਾ ਲਿਆ ਗਿੱਲਾ ਕਰਕੇ ਆ ਲੈ। ਆ ਗਿੱਲਾ ਕਰਕੇ ਲਿਆ।
ਆ ਮੰਮੀ ਇੱਥੇ ਇੱਥੇ ਲਿਫਾਫੇ ਜਿਹਾ ਪਾ ਲਓ।
ਇਹ ਨਾ ਇੱਥੇ ਚੱਕ ਲੈਣਾ ਕਰਦੇ ਇਕੱਠਾ ਇੱਥੇ।
ਬੈੱਡ ਲਿਆਉਣਾ, ਚੱਕ ਲਓ ਇੱਥੋਂ ਹੁਣੇ।
ਇਹ ਤੇ ਉੱਧਰ ਹੋਰ।
ਬੈੱਡ ਲਿਆਈਏ।
ਲਓ ਜੀ, ਹੁਣ ਸੈਟਿੰਗ ਥੋੜੀ ਚੇਂਜ ਕਰਤੀ ਕਮਰੇ ਦੀ।
ਚਲ।
ਇੱਧਰ ਉਹ ਕਰ ਦਿੱਤਾ ਤੇ ਇੱਥੇ ਹੁਣ ਲਾਉਣਗੇ ਆ ਬੈੱਡ, ਇੱਧਰਲੀ ਸਾਈਡ ਨੂੰ ਕਰਕੇ ਜਾਂ ਇੱਧਰਲੀ ਸਾਈਡ ਨੂੰ ਕਰਕੇ ਲਾ ਦਾਂਗੇ।
ਪਰ ਇੱਥੇ ਲਾ ਲਾ
ਮਤਲਬ ਕਿ 2 3.5 ਬੈੱਡ ਲੱਗ ਜਾਣ ਤੇ ਇੱਕ ਮੰਜਾ ਲੱਗ ਜਾਏ, ਇਸ ਹਿਸਾਬ ਨਾਲ ਕਰਨੀ ਸੈਟਿੰਗ।
ਆਹ ਵੀ ਛੱਡ ਦੋ। ਆਹ ਇਹ ਕਿੱਥੇ ਬੈੱਡ ਲੱਗ ਜਾਣਾ? ਇੱਥੇ ਦੋ ਮੰਜੇ ਲੱਗ ਜਾ ਕਰਨੇ।
ਤਿੰਨ ਲੱਗ ਜਾਣਗੇ।
ਹੋਰ ਇੱਕ ਸੋਫਾ ਉੱਧਰ ਲੱਗ ਜਾਣਾ।
ਹਾਂ,
ਬੱਚਾ ਇੱਥੇ ਵੀ ਉੱਧਰ ਲੱਗ ਜਾ ਕਰਨਾ।
ਸੋਫਾ ਚੱਕ ਕੇ ਇੱਥੋਂ ਵੀ ਲੱਗ ਜਾਣਾ ਕਰਨਾ।
ਹਾਂ, ਚਾਰ ਮੰਜੇ ਲੱਗ ਜਾ ਕਰਨੇ, ਜਿੰਨਾ ਮਰਜ਼ੀ ਲਾਈ ਜਾਓ।
ਇਹ ਸਾਰੇ ਨੂੰ ਇਹਨੂੰ ਵਿੱਚ ਪਾ।
ਲਓ ਜੀ,
ਚਮਚੀ ਨਹੀਂ ਦੇ ਤੋੜ ਪਾ ਲੱਗੀ ਹੈ।
ਦੱਸਿਓ ਦੋਸਤੋ ਕਿੱਦਾਂ ਦਾ ਲੱਗਿਆ ਕਲਰ ਕਮਰੇ ਦੇ ਵਿੱਚ ਤੇ ਕਮੈਂਟ ਕਰਕੇ ਦੱਸਿਓ ਕਿ ਆਪਾਂ ਕਿਹੜਾ ਕਲਰ ਕਰੀਏ, ਰੰਗ ਕਰੀਏ। ਸਾਡੇ ਤੋਂ ਹੁਣ ਕੱਲ੍ਹ ਦਾ ਦਿਨ ਇੱਕ ਪਿਆ ਆ, ਕੱਲ੍ਹ ਦੇ ਦਿਨ ਦੇ ਵਿੱਚ ਦੇਖੋ ਰੰਗ ਹੁੰਦਾ ਕਿ ਨਹੀਂ ਹੁੰਦਾ।
ਪਰੇ ਹਟ, ਪਰੇ ਹਟ, ਪਰੇ ਹਟ।
ਤੇ ਇਹਦਾ ਜੇ ਮੂਡ ਹੀ ਆ, ਜੇ ਕਰਨਾ ਤਾਂ ਮੈਂ ਇੱਕ ਦਿਨ 'ਚ ਹੀ ਕਰ ਦੇਣਾ, ਇੱਕ ਘੰਟੇ 'ਚ ਹੀ ਹੱਥ ਕਰ ਦੇਣਾ, ਇੱਕ ਦਿਨ ਇੱਕ ਘੰਟੇ 'ਚ ਹੀ ਕਰ ਦੇਣਾ।
ਇਹ ਗੰਜੀ ਖੋਲ ਕੇ ਤਾਂ ਇੱਕੋ ਵਾਰੀ ਖੋਲ ਕੇ ਨਾ ਗੰਜੀ ਕਰਕੇ ਤਾਂ ਜਿੱਦਾਂ
ਹੂੰ
ਗੰਜੀ।
ਮਰਜ਼ੀ ਖੋਲਣ ਗੱਲ।
ਨਾ ਗੰਜੀ ਖੁਰਕ ਦਾ ਖੁਰਕਣਾ ਹੀ ਨਹੀਂ।
ਚਲੋ ਹੁਣ
ਆ ਨਾਟ
ਅੱਜ ਜੀ ਫੋਨੀ ਕੀ ਮੈਂ ਪਾਣੀ ਦੇ
ਖੋਲਦੀ ਆ, ਤੇਲ ਦਾ ਉਹ ਤਾਂ ਇਹਨੂੰ ਸਹੀ ਆ, ਇਹਨੂੰ ਕੀ ਹੋਇਆ?
ਉਹ ਖੋਲੀ ਆ।
ਮੰਮੀ ਹੁਣ ਤੁਹਾਨੂੰ ਪਤਾ ਕੀ ਕਰਨਾ ਪਿਆ ਕਰਨਾ, ਉਹਦੇ ਫਿਰ ਕੱਪੜੇ ਤਹਿ ਲਾ ਕੇ ਰੱਖਣੇ ਪਿਆ ਕਰਨੇ।
ਖੋਲ ਜਾਣੀ ਆ। ਆ ਸਾਹਮਣੇ ਆਉਣੇ ਕਰਨੇ ਉਹ।
ਚੰਗੇ ਲੱਗਦੇ ਹੋਏ ਏਦਾਂ ਰੱਖੇ।
ਆਹੋ, ਸਾਹਮਣੇ ਜੀ ਵਾਹ।
ਜਾਂ ਮੈਂ ਕਹਿੰਦਾ ਯਾਰ ਉਹਨੂੰ ਖਾਲੀ ਕਰ ਦੋ ਐਵੇਂ ਕਿ ਆਹ ਬੈੱਡ ਖਾਲੀ ਹੁੰਦਾ।
ਆਹੋ, ਉਹਦੇ ਕੱਪੜੇ ਨਾ ਹੀ ਰੱਖੋ।
ਬੈੱਡ ਕਿੱਥੇ ਕੋਈ ਵੀ ਨਹੀਂ ਖਾਲੀ ਹੁੰਦਾ।
ਉਹ ਚ ਕੱਪੜੇ ਉਹ ਰੱਖੋ ਜਿਹੜੇ ਰੋਜ਼ ਪਾਉਣੇ ਆ।
ਨਹੀਂ ਨਹੀਂ, ਉਹ ਚ ਸਿਰਫ ਡੈਡੀ ਦੀ ਦਵਾਈਆਂ ਰੱਖ ਲਓ,
ਉਹ ਰੱਖੀ ਹੋਈ ਤਾਂ ਕੰਬਲ ਕੰਬਲ ਤੇ ਲੈਣੇ।
ਆਹੋ, ਉਹੀ ਜਿਹੜੇ ਰਾਤ ਨੂੰ ਤੁਸੀਂ ਬੈੱਡ ਤੇ ਰਾਤ ਨੂੰ ਲੈਨੇ ਆ ਨਾ, ਉਹੀ ਉਹ ਚ ਹੋਣ ਬਸ।
ਤਹਿ ਲਾ ਕੇ ਉਹ ਰੱਖ ਲਓ। ਆਹੋ, ਉਹ ਤਹਿ ਲਾ ਕੇ ਰੱਖ ਲਓ ਪਰ
ਜਿੱਦਾਂ ਕੰਬਲ ਚੱਕ ਕੇ ਉਹ ਚ ਵਿੱਚ ਰੱਖਤਾ, ਚਾਦਰ ਚੱਕ ਕੇ ਵਿੱਚ ਰੱਖਤੀ ਬਸ।
ਤਹਿ ਲਾ ਕੇ।
ਇਹ ਭਾਈ ਤੂੰ ਨਹੀਂ ਆਦੀ ਸਭ।
ਆਹੋ, ਇੰਨਾ ਕੱਪੜਾ ਕੋਈ ਉੱਚੀ ਨਹੀਂ ਹੋਇਆ, ਉਹ ਉਦਾਂ ਖੋਖਲਾ ਹੀ ਆ, ਉਦਾਂ ਹੈ ਨਹੀਂ ਉਹ ਚ ਕੁਛ।
ਕਿਉਂਕਿ ਬੰਦਾ ਫਿਰ ਉੱਥੇ ਹੀ ਕੱਢ ਲੈਂਦਾ, ਜਿਹੜਾ ਸਰਾਣਾ ਐਕਸਟਰਾ ਉਹ ਚੱਕ ਕੇ ਵਿੱਚ ਰੱਖਤਾ।
ਇਹ ਦਵਾਈਆਂ ਚੱਕੀ ਜਾਂਦੀ।
ਜੇ ਜ਼ਰੂਰਤ ਹੋਈ
ਗੋਲੀ ਕਹਿੰਦੀ ਉਹ।
ਆਹੋ, ਚਲੋ ਅਸੀਂ ਬੈੱਡ ਲੈ ਕੇ ਆਈਏ।
ਫੜ ਲਓ, ਲਿਆ ਫੜਾ।
ਚਲੋ ਚੱਕੋ ਨਾ ਰੋਟੀ ਖਾਵਾਂਗੇ ਆ ਕੇ।
ਏਦਾਂ ਕਰਦੀ ਆ, ਮੈਂ ਝਾੜੂ ਮਾਰ ਦਿੰਦੀ ਇੱਧਰ।
ਕਿਉਂ ਰੋਟੀ ਖਾਣੀ ਹੋਣਾ ਸ਼ਹਿਰ ਚ।
ਚਲੋ ਮੈਂ ਝਾੜੂ।
ਓਏ ਝਾੜੂ ਖੜਾ ਨਹੀਂ ਕਰੀਦਾ ਏਦਾਂ।
ਥੱਲੇ ਪਾਣੀ ਮਾਰ ਲਿਆ, ਜਦੋਂ ਮਾਰਨਾ ਹੋਵੇ ਮਾਰ ਦੂਗੇ, ਮਾਰ ਜਾਣਾ ਥੱਲੇ।
ਜੱਸੂ ਉੱਠ, ਹਾਏ ਸੂਈ ਸੁੰਡੀ ਕਿਰ ਲਈ ਆ ਵਿੱਚ।
ਇਹਨੇ ਮਿੱਟੀ ਖਾਣੀ ਹੈ, ਮੈਨੂੰ ਪਤਾ ਵਾ, ਸਾਰਾ ਕੁਝ ਪਤਾ।
ਉਹ ਟੋਕਰੀ ਚੱਕ ਆਪਣੀ। ਹੈਂ,
ਸਾਡੇ ਇਲਾਕਾ ਲਾ ਲੈਣੇ ਤੁਸੀਂ।
ਚੱਕ ਚੱਕ।
ਪਰੇ ਹੋ ਜਾ, ਬੈੱਡ ਚੱਕਣਗੇ, ਪਰੇ ਹੋ ਜਾ, ਇੱਥੇ ਖੜੀ ਹੋ ਜਾ, ਇੱਥੇ ਖੜੀ ਹੋ ਜਾ। ਚੱਕੋ
ਥੱਲੇ ਹੱਥ, ਥੱਲੇ ਹੱਥ ਪੈਣਾ।
ਚੱਕੋ ਕਿੱਦਾਂ?
ਯਾਰ, ਪਾਵੇ ਨੂੰ ਹੱਥ ਪਾ ਕੇ ਚੱਕੋ ਤਾਂ ਏਦਾਂ।
ਲੈ ਹਾਂ,
ਇੱਧਰ ਨਾ ਹੱਥ ਪੈਂਦਾ, ਇੱਧਰ ਪਾ ਲਾਂਗੇ। ਚੱਲ ਚੱਕ, ਇੱਧਰ ਚੱਕ, ਇੱਧਰ ਚੱਕ।
ਤੇ ਦੂਜਾ ਹੱਥ ਲੈ।
ਦੂਜਾ ਨਾ ਥੱਲੇ ਹੱਥ ਪੈਣਾ।
ਤੁਸੀਂ ਤਾਂ
ਪਤਾ ਇੱਥੇ ਫੜ, ਇਹਨੂੰ ਫੜ।
ਚਲੋ ਫੜ।
ਮੈਂ ਫੜਾ ਤੁਹਾਨੂੰ ਕਹਿੰਦੇ।
ਗੱਲ ਤਾਂ ਫੇਰ ਉਹੀ ਉਹੀ, ਤੂੰ ਚੱਕਣਾ ਹੀ ਨਾਲ।
ਉਹ ਹੀ ਮੈਂ ਤੇਰਾ ਫੋਨ ਤੇ
ਭਾਰ ਕਦੋਂ ਹੋ ਗਿਆ ਇੰਨਾ ਇਹ?
ਕੀ ਫਾਇਦਾ ਨਹੀਂ ਖੜਾ
ਪਾਰਾ ਨਹੀਂ ਹੋਇਆ, ਇੱਥੋਂ ਹਿਲਾਓ ਥੋੜਾ ਜਿਹਾ, ਇੱਥੋਂ ਹਿੱਲ ਗਿਆ ਫਿਰ ਚੱਕ ਹੋ ਜਾਣਾ।
ਚੱਲ ਲੈ ਚੱਲ ਚੱਲ ਮਰਦੇ ਤਾਂ ਚੱਕ। ਅੰਦਰ ਮੋੜ ਲਾ, ਐਂ ਮੋੜ ਲਾ।
ਉਹ ਪਾਵਾ ਫਸ ਗਿਆ।
ਚੱਲ ਉੱਤੇ ਪਾਸੇ ਆ ਪਾਵਾ। ਠਹਿਰ ਜਾ।
ਚੱਲ
ਹਾਏ, ਮੇਰੇ ਲੱਕ ਤੋੜ ਦੇਣਾ ਨੇ।
ਢੋ ਵਾਲਾ ਪਾਸਾ ਇੱਧਰ ਕਰਨਾ ਸੀ, ਜਿਹੜਾ ਖੁੱਲਣ ਵਾਲਾ ਪਾਸਾ
ਉਹੀ ਇੱਧਰ ਆ,
ਇਹ ਵੀ ਇੱਧਰ ਨੂੰ ਕਰਨਾ ਪੈਣਾ।
ਇੱਧਰ ਨੂੰ, ਇੱਧਰ ਨੂੰ।
ਐਵੇਂ ਆ ਨਾ, ਐਵੇਂ ਹੀ ਘੁਮਾਉਣਾ ਪੈਣਾ,
ਐ ਘੁਮਾ ਦੋ ਮੈਨੂੰ। ਉਹ ਜਿਹੜਾ ਜਰਾਬ ਫਸੀ ਲੱਗਦੀ, ਇਹਦੇ ਕਰਕੇ ਨੀ ਘੁੰਮਣ ਡਿਆ।
ਘੁਮਾਉਣਾ ਪੈਣਾ।
ਵਿੱਚੋਂ ਝਾੜ ਹੀ ਲੈਣਾ ਸੀ, ਵਿੱਚ ਦੇ ਕਿੰਨਾ ਖਲਾਰਾ।
ਉਹ ਇੱਥੇ ਫਿਰ ਫਸ ਗਿਆ।
ਹੁੰਦਾ ਹੀ ਨਹੀਂ ਚੱਕ।
ਹਾਂ, ਚੱਕ ਨਹੀਂ, ਇੱਥੋਂ ਨੀ ਚੱਕ ਹੁੰਦਾ ਹੈਗਾ।
ਲੰਮਾ ਪਾ ਕੇ ਚੱਕੋ ਯਾਰ ਇਹਨੂੰ।
ਨਾ ਹੱਥ ਆ ਗਿਆ ਵਿੱਚ।
ਰੁਕ।
ਹੱਥ ਆ ਗਿਆ।
ਅੱਗ ਲੱਗੀ ਆ।
ਪਰੇ ਹਟ ਤੂੰ।
ਹਾਏ ਵੇ, ਇਹ ਤਾਂ ਕੁੜੀ ਨੇ ਸਦੈਣੀ ਹੋ ਗਈ ਆ ਫਿਰ।
ਦਵਾਈ ਹੀ ਚੱਕੀ ਜਾਂਦੀ ਆ।
ਅੱਗ ਹੁਣ ਨਿਕਲ ਜਾ ਤੂੰ ਸੋਫਾ। ਪਰੇ ਹਟ ਜਾ, ਨਿਕਲ ਜਾ।
ਇਹ ਤਾਂ ਨਿਕਲਣਾ ਨਹੀਂ, ਇਹਨਾਂ ਕਹਿੰਦੇ ਮੇਰਾ ਕੱਢਣਾ ਸੀਗਾ।
ਫੇ ਹੁਣ
ਹੁਣ ਤਾਂ ਤਾਂ ਚੱਕ ਨੂੰ
ਚੱਕੋ ਫਿਰ। ਹਲਕਾ ਹੋਇਆ ਬਿਲਕੁਲ ਹੈ ਨਹੀਂ ਜਿੱਦਾਂ।
ਓ ਓ
ਵਿੱਚ ਚੂਹੇ
ਝਾੜੂ ਪਾ ਲੈਣਾ ਥੱਲੇ।
ਓ ਓ,
ਚੂਹੇ ਹੋਣੇ ਇਹਦੇ।
ਉਧਰ ਨੂੰ ਕਰ, ਮੈਂ ਲੰਘਣਾ।
ਨਹੀਂ ਨਹੀਂ, ਚਲੋ।
ਬੜੇ ਮਸ਼ਹੂਰ ਸਾਤੋਂ ਸੇ ਹੀ ਬਾਤੋਂ ਸੇ।
ਮਾਰਾ ਕਿ ਚੂਹੇ ਹੋਣੇ।
ਹਾਂ, ਚੂਹੇ ਪਏ ਸੀ ਇੱਕ ਚ, ਚੂਹੇ ਨਿਕਲੇ।
ਉਹ ਉੱਥੇ ਲਾ ਰਹੀ ਮੇਖਾਂ ਲੱਗੀਆਂ ਆ, ਨਾਲੋਂ ਨਾਲ ਲਾ ਦੋ। ਮੇਖਾਂ ਲੱਗੀਆਂ ਜਿੱਥੇ ਜਿੱਥੇ ਲੱਗੀਆਂ ਸੀ ਨਾ, ਉੱਥੇ ਉੱਥੇ ਲਾ ਦੋ।
ਉੱਥੇ ਉੱਥੇ
ਚਲੋ ਮੰਮੀ,
ਸ਼ੀਸ਼ਾ ਲਾ ਦੋ ਉੱਥੇ, ਇੱਥੇ ਵੇਖ।
ਚਲੋ ਹੋ ਗਈ ਤੁਹਾਡੀ ਸੈਟਿੰਗ ਸਾਰੀ।
ਪਰ ਥੋੜਾ ਕੁ ਸਮਾਨ ਜ਼ਿਆਦਾ ਹੈ ਨਾ।
ਆਹ ਸੋਫਾ ਰੱਖਣਾ ਸਾਹਮਣੇ, ਕਿੱਥੇ ਰੱਖਣਾ?
ਨਹੀਂ, ਉੱਥੇ ਰੱਖਣਾ, ਬੰਦਾ ਤਾਂ ਇੱਥੇ ਬਹਿੰਦਾ ਹੁੰਦਾ।
ਜਿਹੜੇ ਸਾਨੂੰ ਸਨਮਾਨ ਮਿਲਦੇ ਇੱਥੇ ਰੱਖੀ ਜਾਣੇ ਕਰਨੇ ਅੱਗੇ।
ਫੇਰ ਉੱਥੇ ਲਾ ਦੋ,
ਤੇ ਹੋਰ ਇਹ ਕੱਪੜਾ ਫੇਰ ਲੈਣਾ ਉੱਤੇ ਤੇ ਪੋਚਾ ਲਾਉਣਾ ਹੈਗਾ।
ਫਿਰ ਰੱਖੋ ਇੱਥੇ ਸੋਫਾ।
ਆਹ ਸਿਲੰਡਰ ਦਾ ਹੈ ਨਾ, ਆ 20 ਰੁਪਏ ਲੈਂਦੇ ਹੁੰਦੇ ਉਹ।
ਨਹੀਂ ਸਿਲੰਡਰ ਅਰੇ ਆੜੀ ਮੈਂ ਫੇਰ ਐਵੇਂ ਰੱਖਦਾ ਸੋਫਾ ਇੱਥੇ।
ਇੱਧਰ
ਨਹੀਂ ਨਹੀਂ, ਬਸ
ਮੈਂ ਮਾਰਾਂ ਦੇ ਉੱਤੇ ਤੇ ਕਿੱਦਾਂ ਕਮਾਇਆ ਫੋਨ ਤੂੰ ਆ? ਧਿਆਨ ਤੇਰਾ ਹੁੰਦਾ ਨਹੀਂ ਫੋਨ 'ਚ ਤੇਰਾ।
ਇਹ ਧਿਆਨ ਨਾਲ।
ਲਓ ਜੀ, ਆਹ ਸਨਮਾਨ ਸਾਨੂੰ ਮਿਲਿਆ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਗੜ੍ਹਦੀਵਾਲਾ ਤੋਂ, ਤੇ ਇਹ ਸਾਨੂੰ ਮਿਲਿਆ ਸੀਗਾ ਜੀ ਬਾਪੂ ਗੰਗਾ ਦਾਸ ਮਾਲਪੁਰ ਵਾਲੇ ਸੰਤ, ਇਹ ਆਪਾਂ ਉੱਥੇ ਗਏ ਸੀ, ਉੱਥੋਂ ਮਿਲਿਆ ਸੀਗਾ। ਤੇ ਇਹ ਸਾਨੂੰ ਮਿਲਿਆ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਗੜ੍ਹਦੀਵਾਲਾ, ਤੇ ਮੁੱਖ ਸੇਵਾਦਾਰ ਹੈਗੇ ਆ ਜੀ ਆਪਣੇ ਮਨਜੋਤ ਭਾਜੀ ਹੁਣੀ। ਤੇ ਆਪਾਂ ਹੁਣ ਇੱਥੇ ਰੱਖਣ ਲੱਗੇ ਆ ਜੀ ਇਹਨਾਂ ਨੂੰ। ਜਿੰਨੇ ਵੀ ਸਨਮਾਨ ਸਾਨੂੰ ਮਿਲਣਗੇ ਆਪਾਂ ਇੱਥੇ ਰੱਖੀ ਜਾਣੇ ਆ। ਤੇ ਤੁਹਾਨੂੰ ਦਿਖਾ ਦਿੰਦਾ। ਨਹੀਂ ਨਹੀਂ, ਆਹ ਘਰ ਦੀ ਫੋਟੋ ਹੀ ਆ। ਆਹ ਦੋ ਸਨਮਾਨ ਮਿਲੇ ਆ ਸਾਨੂੰ। ਆਹ ਵੀ ਘਰ ਦੀ ਫੋਟੋ ਹੀ ਆ। ਇੱਕ ਉਹਦਾ ਹੋਰ ਉਧਰ ਪਿਆ ਨਾ ਵਿਸ਼ੇਸ਼ ਉਹਦਾ ਕ੍ਰਿਕਟ ਦਾ, ਕ੍ਰਿਕਟ ਦਾ ਹੈਗਾ ਉਹਦਾ ਇੱਕ ਉਧਰ ਪਿਆ।
ਹਾਂ ਹਾਂ, ਇਹ ਤੇ ਉਹਦਾ ਹੀ।
ਉੱਥੇ ਛੋਟੀ ਫੋਟੋ ਮੈਂ ਇੱਥੇ ਰੱਖਣਾ ਛੋਟੀਆਂ ਨਾ।
ਯਾਰ ਉੱਥੇ ਇੱਥੇ ਨਾ ਲਾਓ, ਜਿੱਥੇ ਲੱਗੀਆਂ ਉੱਥੇ ਲਾ ਦਿਓ। ਇੱਥੇ ਲੱਗੀਆਂ ਸੀ, ਇੱਕ ਆ ਮੇਖਾਂ ਲੱਗੀਆਂ ਤੇ ਇਹਨਾਂ ਤੇ ਲੱਗੀਆਂ ਸੀ।
ਕਿੱਥੇ ਲੱਗੀਆਂ ਸੀ? ਉਹ ਲੱਗੀਆਂ ਹੀ ਕਿਤੇ?
ਤਾਂ ਹੋਰ
ਆਹ ਲੱਗੀ ਸੀ, ਇੱਥੇ ਪਈ ਸੀ ਇਹ। ਆਹ ਗੋਲਡਨ ਇੱਥੇ ਵੀ ਸੋਹਣੀ ਲੱਗਦੀ ਹੈ। ਸਹੀ ਨੀ ਲੱਗੀ?
ਇਹ ਉੱਥੇ ਆ ਫੜਾਓ ਬਾਬਾ ਜੀ ਦੀ ਫੋਟੋ, ਆ ਫੜਾਓ ਫੋਟੋ। ਇੱਕ ਵੱਡੀ ਵੀ ਉਹ ਫੋਟੋ ਵੱਡੀ ਫੜਾਓ, ਵੱਡੀ ਫੋਟੋ ਬਾਬਾ ਜੀ।
ਕਿਹੜੀ?
ਆਹ ਆਪਣੇ ਬਿਆਸਾਂ ਵਾਲੇ ਸੰਤ ਆ ਜੀ,
ਉਹ ਜਿਹੜੀ ਇੱਕ ਹੋਰ ਆ ਥੱਲੇ ਪਈ,
ਰਾਧਾ ਸਵਾਮੀ ਜੀ। ਸਾਰਿਆਂ ਨੇ ਰਾਧਾ ਸਵਾਮੀ ਲਿਖਿਓ ਜੀ, ਜਿਹੜੇ ਜਿਹੜੇ ਡੇਰੇ ਜਾਂਦੇ ਆ ਜੀ।
ਇੱਕ ਉਹ ਥੱਲੇ ਪਈ ਆ।
ਤੇ ਜਿਹੜੇ ਬਾਪੂ ਗੰਗਾ ਦਾਸ ਜਾਂਦੇ ਆ ਜੀ, ਗੰਗਾ ਦਾਸ ਬਾਪੂ ਦੇ ਲਿਖਿਓ ਜੀ। ਤੇ ਜਿਹੜੇ ਆਪਣੇ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਗੜ੍ਹਦੀਵਾਲਾ ਤੋਂ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ, ਠੀਕ ਆ ਜੀ।
ਲਿਆਓ ਉਹ ਥੱਲੇ ਜਿਹੜੀ ਪਈ ਵੱਡੀ।
ਤੇ ਕਿਹੜੀ?
ਹਾਂ, ਥੱਲੇ ਵੱਡੀ ਪਈ,
ਥੱਲੇ ਵੱਡੀ ਜਿਹੜੀ।
ਤੇ ਇਹ ਵੀ ਸਾਡੇ ਬਾਬਾ ਜੀ ਆ ਬਿਆਸ ਵਾਲੇ ਜੀ।
ਇੱਕ ਉਹ ਛੋਟੀ ਫੜਾ ਦੋ।
ਸਾਰੇ ਆਪੋ ਆਪਣੀ ਥਾਂ ਜਾਂਦੇ ਆ।
ਆ ਲਓ।
ਲੋ ਜੀ,
ਮੰਮਾ, ਕਿੰਨਾ ਸੋਹਣਾ ਲੱਗਦਾ ਨਾ ਏਦਾਂ ਲਾਈਆਂ ਫੋਟੋ।
ਆ ਸਾਰਿਆਂ ਨੇ ਪੁੱਛਣਾ ਰੰਗ ਕਿਹਨੇ ਕੀਤਾ ਫਰੰਟ ਕੱਲ।
ਫਰੰਟ।
ਆਹ ਕਦੋਂ ਇੱਧਰ ਰੱਖਤੀ ਇੱਥੇ?
ਕਿਆ ਕਿੱਧਰ ਰੱਖਣਾ?
ਮੇਰੇ ਹਿਸਾਬ ਨਾਲ ਆਹ ਫੋਟੋ ਇੱਥੇ ਨਹੀਂ ਪਈ ਸੀ,
ਹਾਂ, ਆ ਇੱਥੇ ਸੀ।
ਇਹ ਫੋਟੋ ਨਹੀਂ ਇੱਥੇ ਸੀਗੀ ਪਈ।
ਇਹ ਫੋਟੋ ਉਹਦੇ ਉੱਪਰ ਪਈ ਸੀ, ਆਹ ਵਾਲੀ ਫੋਟੋ ਇੱਕ ਪਈ ਸੀ ਉਹਦੇ ਉੱਪਰ।
ਏਦਾਂ ਕਰ ਦਿੰਦੇ ਨਾ।
ਚੱਲ ਹੁਣ ਕਰਤੀ ਜਿੰਨੀ ਕੁ ਸਮਾਨ ਮੰਮੀ ਦਾ ਰਖਾਤਾ ਹੈ ਹੁਣ।
ਮੰਮਾ, ਕਿੰਨੀਆਂ ਸੋਹਣੀ ਫੋਨ ਸੋਹਣੀਆਂ ਲੱਗਦੀਆਂ ਨੇ ਇੱਥੇ ਫੋਟੋਆਂ ਪਈਆਂ।
ਹੋਰ ਕੀ ਸੀਗਾ? ਆਹ ਸੀਗਾ ਉੱਥੇ।
ਆ ਬਾਕੀ ਕਹਿੰਦੇ ਸਹੀ ਹੋ ਗਿਆ ਮੇਰੇ ਤੋਂ, ਆਹ ਥੋੜੀ ਉਹ ਲੱਗਦੀ ਹੈ ਨਾ।
ਉਧਰ ਲਾਈਟ ਨਹੀਂ ਪੈਂਦੀ, ਉਹ ਚ ਵੀ ਫਾਇ ਵੱਢਿਆ ਆ।
ਨਾ
ਆਹ ਦੇ ਕਮਰੇ ਰੱਖ ਕੇ
ਇਹ ਢੋ ਜੀ ਰੱਖ ਲੈ ਕਰੇ ਮੰਮੀ।
ਮਸ਼ੀਨ ਆ ਉਹਨਾਂ ਦੀ।
ਮੰਮੀ ਹੁਣ ਕਰ ਲਓ ਆਪਣੇ ਕਮਰੇ 'ਚ ਰੱਖ।
ਜਾਦੂ ਆ ਗਏ।
ਪਾਣੀ ਮੈਂ ਕਿੱਥੇ ਰੱਖਣੀ ਲੱਭਾਂ ਚਾਹ ਮਿੰਟ ਉਹ ਪਈ ਪਾਣੀ ਉੱਧਰ, ਉਹ ਬੋਰੇ ਦੇ
ਜਿਹੜਾ ਉੱਥੇ ਸਮਾਨ ਸੀ ਉਹ ਕਿੱਥੇ ਰੱਖਿਆ?
ਆਪ ਰੱਖੋ ਥੋੜਾ ਜਿਹਾ। ਤਾਂ ਦੇ ਇੱਧਰ ਕਰ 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 ਆਹ ਫੜੋ।
ਇੱਥੇ ਫੜਾ ਦੇ ਐਕਸਟਰਾ ਸਮਾਨ ਰੱਖਣ ਨੂੰ ਸਾਰਾ। ਹੈਲਮਟ ਦਾ ਡੱਬਾ ਉਧਰ ਪਿਆ ਮੇਰਾ,
ਆਹ ਆਹ ਫੜੋ। ਆ ਤਾਂ ਐਵੇਂ ਡਾਕਟਰ ਦੀ ਸਮਾਨ ਰੱਖਿਆ ਘਰੇ ਹਨਾ।
ਘਰੇ ਜਾਣੀ ਆ।
ਹੋਰ ਕਿਹੜਾ ਕੰਮ ਆ? ਡੱਬਾ ਹੀ ਰੱਖ ਦੋ ਉੱਪਰ।
ਕਿੱਥੇ ਖਰਾਬ ਹੋ ਜਾਣਾ? ਉੱਥੇ ਰੱਖ ਸਾਹਮਣੇ ਨੂੰ,
ਹੈਲਮਟ ਨਾ ਰੱਖੋ ਉੱਥੇ, ਜ਼ਰੂਰਤ ਪੈਂਦੀ ਨਹੀਂ।
ਉੱਥੇ ਰੱਖ ਦੇ। ਛਿੱਟੇ ਪਾ ਹੀ ਦਿੱਤੇ ਆ ਲੇਡੀ
ਫੜੋ। ਲੈ ਡੈਡੀ ਦੇਖਿਓ ਕਿਹੜੇ ਛਿੱਟੇ ਪਾਈ ਤੇ ਐਲਈਡੀ ਦੇ। ਹਾਂ, ਤੁਸੀਂ ਕਰ ਲੈਂਦੇ ਫਿਰ
ਤਾਂ ਕੀਤਾ ਨਹੀਂ ਸਹੀ ਤਰੀਕੇ ਨਾਲ।
ਨਹੀਂ ਕੀਤਾ ਹੁਣ।
ਪਾਪਾ, ਤੁਸੀਂ ਐਲਈਡੀ ਨਹੀਂ ਲਾਈ।
ਗਾਲੀ ਨਹੀਂ ਨਾ ਹੈਗੀ ਛੱਡ ਦੋ ਹੋ ਜਾ।
ਪਾਪਾ ਨੇ ਐਲਈਡੀ ਨਹੀਂ ਲਾਈ।
ਚਲੋ ਚੜ ਤੇ ਇਹੀ ਖਾ ਕੇ ਫੜੋ ਇਹਨੂੰ।
ਆਹੀ ਵਧੀਆ ਤੇ ਐਲਈਡੀ ਦੇ ਠੇਕੇ ਪਏ।
ਉਹ ਠੀਕ ਆ।
ਤਿੰਨ ਚਾਰ ਹੀ ਪਏ।
ਇਹਨੂੰ ਮਾੜੇ ਢੋ ਨੂੰ ਖੋਲੋ, ਇੱਥੇ ਨਾ ਰੱਖੋ, ਇਹ ਢੋ ਵਿੱਚ ਰੱਖੋ ਇਹਨੂੰ। ਮੈਂ ਚੁੱਕੂ ਉਹਦੇ।
ਉੱਥੇ ਰੱਖ ਦੇ ਇਹਨੂੰ। ਹਥਿਆਰ ਹੱਥਾਂ 'ਚ ਹੁੰਦਾ ਕਿ ਟਰੰਕਾਂ 'ਚ ਹੁੰਦਾ?
ਹਥਿਆਰ।
ਇੱਥੇ ਉਹ ਨਹੀਂ ਹੋਣਾ, ਮੈਂ ਦੱਸਦਾ ਤੁਹਾਨੂੰ, ਏਦਾਂ ਨਹੀਂ ਹੋਣਾ ਇੱਥੇ। ਖੜੀ ਨਹੀਂ ਕਰੀਦੀ ਹੁੰਦੀ, ਖੜੀ ਨਹੀਂ ਕਰੀਦੀ ਹੁੰਦੀ।
ਉੱਥੇ ਖੜੀ ਕਰਦੇ ਇਹਨੂੰ। ਕਿਉਂ ਨਹੀਂ ਕਰੀਦੀ?
ਸਾਨੂੰ ਕੀ ਆ, ਦਿਖਾਓ।
ਤੇ ਲੰਮੀ ਬਾੜ ਆਈ ਥੱਲੇ।
ਖੜੀ ਨਹੀਂ ਕਰੀਦੀ ਹੁੰਦੀ। ਕਰੋ ਹੁਣ, ਖੜੀ ਰਹਿਣ ਦੋ ਹੁਣ ਬਸ, ਲੰਮੀ ਨਹੀਂ ਪਾਉਣੀ ਹੁਣ, ਖੜੀ ਰਹੂਗੀ।
ਅੱਗੇ ਵੀ ਖੜੀ ਹੀ ਇੱਥੇ, ਮਹੀਨਾ ਹੋ ਗਿਆ ਇਹਨੂੰ, ਅੱਜ ਦੀ ਸੀ ਆ।
ਅੱਗੇ ਵੀ ਪਾਪਾ ਖੜੀ ਸੀ।
ਮਹੀਨਾ ਹੋ ਗਿਆ ਖੜੀ ਨੂੰ ਇੱਥੇ ਇਹਨੂੰ।
ਹਾਂ, ਇਹਦਾ ਕਰਨਾ ਕੀ ਆ? ਇਹਦਾ ਕਰਨਾ ਕੀ?
ਮਹੀਨੇ ਦੋ ਹੋ ਗਏ ਕੱਢੀ ਨੂੰ ਮੈਂ ਇਹਨੂੰ, ਖੜੀ ਆ ਉਹਦੀ ਇੱਥੇ।
ਦੇਖ ਲਓ ਡੈਡੀ, ਕਿੱਥੋਂ ਕੱਢੀ ਆਈ ਇਹ, ਦੱਸਿਓ। ਥੱਲੇ ਪਈ ਸੀ ਬੈੱਡ ਦੇ।
ਕਿਹੜੇ ਚ?
ਆ ਥੱਲੇ ਬੈੱਡ ਤੇ ਪਈ ਸੀ, ਉਹ ਢੋ ਦੇ ਪਿੱਛੇ ਉਹ ਉੱਥੇ।
ਹਾਂ, ਤਾਂ ਇੱਥੇ ਕਿੱਥੋਂ ਆਈ?
ਲੰਮੀ ਨਹੀਂ ਪਈ, ਲੰਮੀ ਪਈ ਸੀ, ਖੜੀ ਨਹੀਂ ਸੀ।
ਇੱਥੇ ਕਿੱਥੋਂ ਆਈ ਸੀਗੀ? ਇੱਥੇ ਪੁੰਗਰ ਪਈ ਸੀ ਆਪਣੇ ਆਪ।
ਚੁੱਪ ਰਹੋ। ਆਹੋ।
ਪੁੰਗਲ ਗਈ।
ਹੁਣ ਤੁਸੀਂ ਰਸੋਈ ਧੋਣੀ।
ਲਾਈਟ ਆਊਗੀ ਤਾਂ ਧੋਵਾਂਗਾ।
ਲੈਟ ਤਾਂ ਕਦੋਂ ਦੀ ਆਈ ਆ?
ਚਲਾ ਫਿਰ ਉਹਨੂੰ, ਚੱਲ ਚਲਾ ਕੇ ਆ ਜਾ।
ਆਈ।
ਚਲਾ ਜਾ ਕੇ, ਮੈਂ ਆ ਗਿਆ, ਚੱਲ।
ਮੈਂ ਬਣਾ ਲਵਾਂ। ਮੈਂ ਪਤੀਲਾ ਹੀ ਲੱਭਿਆ। ਅੱਜ ਅਸੀਂ ਚੱਲੇ ਆ ਜੀ ਸਮਾਨ ਖਰੀਦਣ। ਜਿਹੜਾ ਵੀ ਸਮਾਨ ਲੈਣਾ ਉਹ ਸਾਰਾ ਅੱਜ ਖਰੀਦ ਕੇ ਆਵਾਂਗੇ। ਬੱਚਾ ਪਾਲਟੀ ਘਰੇ ਆ, ਮੈਂ ਤੇ ਇਹਨਾਂ ਨੇ ਜਾਣਾ ਆ ਤੇ ਹੁਣ ਅਸੀਂ ਚੱਲੇ ਆ। ਹੌਲੀ ਹੌਲੀ ਮੈਂ ਤਾਂ ਬੋਲਣ ਦੀ ਕਿਉਂਕਿ ਸਹਿਜ ਤੇ ਜਸਲੀਨ ਨੂੰ ਪਤਾ ਨਾ ਲੱਗ ਜਾਵੇ। ਆ ਸਾਡੀ ਸਹਿਜ ਆ, ਸਹਿਜ ਦਾ ਨਵਾਂ ਸੂਟ।
ਮੰਮਾ, ਦਵਾਈ ਤੇ ਮੰਮਾ ਵਾਈਟ ਵਾਲਾ।
ਅੱਛਾ, ਕਿੱਥੇ ਗਏ ਪਾਪਾ?
ਪਾਪਾ ਅੰਦਰ।
ਹੁਣ ਆਪਾਂ ਚੱਲੇ ਆ ਤੇ ਇਹ ਵੀ ਲੱਗੇ ਹੋਣ। ਅੱਜ ਅਸੀਂ ਜਾਵਾਂਗੇ ਸਕੂਟਰੀ ਤੇ ਕਿਉਂਕਿ ਬਾਜ਼ਾਰਾਂ 'ਚ ਰਸ਼ ਬਹੁਤ ਹੁੰਦਾ ਆ, ਇਸ ਕਰ ਗੱਡੀ ਵਿੱਚ ਜਾਣਾ ਔਖਾ ਹੋ ਜਾਂਦਾ। ਬਾਜ਼ਾਰਾਂ 'ਚ ਰਸ਼ ਹੁੰਦਾ ਤੇ ਇਸ ਕਰਕੇ ਆਪਾਂ ਸਕੂਟਰੀ ਜਾਵਾਂਗੇ। ਚਲੋ।
ਲਓ ਵੀ ਸਾਗ ਲੈ ਚੁੱਕੇ ਆ ਜੀ ਅਸੀਂ ਆਪਾਂ, ਤੇ ਸਾਗ ਲੈ ਲਿਆ ਜੀ ਆਪਾਂ। ਅੱਜ ਅਸੀਂ ਬਣਾਵਾਂਗੇ ਸਾਗ।
ਚਲੋ, ਦਿਓ ਪੈਸੇ।
ਕਿੰਨੇ ਪੈਸੇ ਬਣ ਗਏ ਭਾਈ? ਲਓ ਜੀ, ਲਓ ਜੀ, ਆਹ ਦੇਖੋ ਫਿਲਟਰ ਦਾ ਕੀ ਹਾਲ ਸੀ ਇਹਦਾ ਸਕੂਟਰੀ ਦਾ। ਵਿੱਚ ਬਹੁਤ ਮਿੱਟੀ ਘੱਟਾ ਜੰਮਿਆ ਇਹਦੇ। ਇਹ ਹੁਣ ਆਪਾਂ ਜਾ ਕੇ ਪ੍ਰੈਸ਼ਰ ਨਾਲ ਧੋਵਾਂਗੇ ਇਹਨੂੰ। ਆਪਾਂ ਤਾਂ ਘੱਟ ਵੱਧ ਹੀ ਚਲਾਈ ਦੀ ਸੀ, ਹੁਣ ਸਾਡੇ ਹੱਥ ਲੱਗੀ ਇਹ, ਤੇ ਹੁਣ ਇਹਨੂੰ ਐ ਨਾ ਜੂਨ ਸੁਧਾਰ ਦੇਣਾ ਜੀ ਇਹਨੂੰ। ਹੁਣ ਜੂਨ ਸੁਧਰਨੀ ਇਹਦੀ। ਵਾਹਿਗੁਰੂ ਵਾਹਿਗੁਰੂ ਹੋ ਗਿਆ। ਦੇਖੋ ਆਹ ਫਿਲਟਰ ਦੇਖੋ ਨਵਾਂ ਕਿੱਦਾਂ ਨਾ ਹੁੰਦਾ, ਤੇ ਆਹ ਫਿਲਟਰ ਨਿਕਲਿਆ ਵਿੱਚ।
ਡੈਡੀ ਦੇ ਕਹਿੰਦੇ ਸਰਵਿਸ ਕਰਾਈ ਸੀ ਇਹਦੀ।
ਆਹ ਉਹਦੇ ਆਹ ਉਹਦਾ ਵਿੱਚ ਘੱਟਾ ਕਿੰਨਾ ਨਿਕਲਿਆ ਉਹਦੇ।